ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ। ਵਿਸ਼ੇਸ਼ ਸਮੁਦਾਏ ਦੇ ਅਪਰਵਾਸੀਆਂ ਖਿਲਾਫ ਮੋਰਚਾ ਖੋਲ ਕੇ ਬੈਠੇ ਸ਼ਹਿਰ ਵਾਸੀਆਂ ਅਤੇ ਵੱਖ ਵੱਖ Hindu ਜਥੇਬੰਦੀਆਂ ਦੇ ਸਾਂਝੇ ਤੌਰ ਤੇ ਬਣਿਆ ਸੰਘਣ ਸਨਾਤਨ ਕ੍ਰਾਂਤੀ ਦਲ ਨੇ ਸ਼ਹਿਰ ਵਿੱਚ ਟ੍ਰੈਫਿਕ ਸਮੱਸਿਆ ਤੇ ਅਪਰਾਧਿਕ ਵਾਰਦਾਤਾਂ ਦਾ ਕਾਰਨ ਨਜਾਇਜ਼ ਤੌਰ ਤੇ ਲੱਗ ਰਹੀਆਂ ਰੇਡੀਆਂ ਫੜੀਆਂ ਵਾਲਿਆਂ ਨੂੰ ਦੱਸਿਆ ਹੈ ਤੇ ਸ਼ਹਿਰ ਵਿੱਚ ਵਿਸ਼ੇਸ਼ ਸਮੁਦਾਏ ਦੇ ਪਰਵਾਸੀਆਂ ਦੀ ਵਧ ਰਹੀ ਗਿਣਤੀ ਤੇ ਵੀ ਚਿੰਤਾ ਪ੍ਰਗਟਾਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ। ਬਲਦੀ ਜੋ ਦੱਸਿਆ ਉਹ ਸਾਰੇ ਅੱਜ ਤੁਹਾਡੇ ਯੂ ਸਾਬ ਕੋਲ ਆਏ ਸੀ ਯੂ ਸਾਬ ਅੱਜ ਥੋੜੇ ਜਿ ਦੇ ਗੱਲਸ ਨੇ ਉਹਨਾਂ ਦੀ ਬੈਠਕ ਚੱਲ ਰਹੀ ਹੈ ਡੀਸੀ ਸਾਹਿਬ ਨਾਲ ਔਰ ਅੱਜ ਅਸੀਂ ਵਿਪਰ ਭਾਈ ਨੂੰ ਇੱਕ ਰਿਕਵੈਸਟ ਕਰਕੇ ਜਾ ਰਹੇ ਹਾਂ ਕਿ ਇਹ ਸ਼ਹਿਰ ਦੇ ਕੁਛ ਜਿਹੜੀਆਂ ਕੁਰਿਤੀਆਂ ਉਹਨਾਂ ਨੂੰ ਥੋੜਾ ਜਿਹਾ ਦੂਰ ਕਰਨ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ ਕਾਰਨ ਕੀ ਹੈਗਾ ਉਹ ਹੈ ਕਿ ਦਾਸਪੁਰ ਦੇ ਜਿਹੜੇ ਮੇਨ ਬਾਜ਼ਾਰ ਨੇ ਜਾਂ ਕਾਫੀ ਸਰਾਊਂਡਿੰਗ ਏਰੀਆ ਹੈ ਉਹਦੇ ਵਿੱਚ ਨਜਾਇਜ਼ ਰੇੜੀਆਂ ਤੇ ਨਜਾਇਜ਼ ਫੜੀਆਂ ਉਹ ਬਹੁਤ ਹੈ ਇਹਨਾਂ ਨੇ ਜਿਸ ਸਾਥ ਦੱਸਿਆ ਕਿ 256 ਜਿਹੜੀਆਂ ਰੇੜੀਆਂ ਜਿਹੜੀਆਂ ਰਜਿਸਟਰਡ ਹੈਗੀਆਂ ਮੈਂ 356 356 ਤੇ ਇਹਦੇ ਬਾਵਜੂਦ ਜਦੋਂ ਸ਼ਹਿਰ ਚ ਜਾਂਦੇ ਨੇ ਤਾਂ 2000 ਤੋਂ ਪਰਵਾਦ ਰੇੜੀ ਫੜੀ ਸਾਨੂੰ ਦਿਖ ਜਾਂਦੀ ਹੈ ਤਾਂ ਸੋ ਇਲੀਗਲ ਵੇਹੜਾ ਵੀ ਕੋਈ ਬਹੁਤ ਲੋਕ ਰਹਿ ਰਹੇ ਨੇ ਤੇ ਉਹਨਾਂ ਤੇ ਨਜ਼ਰ ਰੱਖਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਪਿਛਲੇ ਦਿਨ ਹੀ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਇਹਦੀ ਥੋੜੀ ਵੈਰੀਫਿਕੇਸ਼ਨ ਕੀਤੀ ਜਾਵੇ ਔਰ ਬੜੇ ਹਾਈ ਲੈਵਲ ਦੇ ਉੱਪਰ ਸਾਨੂੰ ਪਤਾ ਲੱਗਿਆ ਕਿ ਚੱਲ ਰਿਹਾ ਹੈ ਹਰ ਥਾਣੇ ਦੇ ਵਿੱਚ ਇਨਫੋਰਮੇਸ਼ਨ ਜਿਹੜੀਆਂ ਜਾ ਚੁੱਕੀਆਂ ਹੈ ਅੱਜ ਨ ਕਿ ਜਿਹੜੇ ਇਹ ਜਿਹੜੇ ਲੋਕ ਨੇ ਇਹਨਾਂ ਦੀ ਜਿਹੜੀ ਨਾਜਾਇਜ਼ ਜਿਹੜੀਆਂ ਫੜੀਆਂ ਜਿਹੜੀਆਂ ਲਗਾਈਆਂ ਤਾਂ ਉਹ ਰਜਿਸਟਰ ਕਰੋ ਜੇ ਜਾਇਜ਼ ਨੇ ਤੇ ਉਹ ਰਜਿਸਟਰ ਕਰੋ ਅਗਰ ਨਹੀਂ ਰਜਿਸਟਰ ਤਾਂ ਇਹਨਾਂ ਨੂੰ ਹਟਾਓ ਤੇ ਜਾਂ ਇਹਨਾਂ ਨੂੰ ਸ਼ਹਿਰ ਤੋਂ ਬਾਹਰ ਕੱਢੋ ਜਿੱਥੇ ਵੀ ਮਰਜ਼ੀ ਕਰੋ ਬਟ ਸਾਨੂੰ ਇਹ ਸ਼ਹਿਰ ਦੇ ਦਿਖਣੇ ਨਹੀਂ ਚਾਹੀਦੇ ਉਹਦਾ ਕਾਰਨ ਕੀ ਹੈ ਗਵ ਹੈ ਇਹ ਸ਼ਹਿਰ ਦੇ ਵਿੱਚ ਜੋ ਚੋਰੀਆਂ ਡਕੈਤੀਆਂ ਜਾਂ ਜੋ ਅਪਰਾਧਿਕ ਕੰਮ ਹੋ ਰਹੇ ਨੇ ਉਹ ਇਹਨਾਂ ਦੇ ਥਰੂ ਹੀ ਹੋ ਰਹੇ ਨੇ ਕਿਉਂਕਿ ਇਹਨਾਂ ਦੀ ਆਈਡੈਂਟੀਫਿਕੇਸ਼ਨ ਨਹੀਂ ਹੈਗੀ ਦੇਖਣ ਵਿੱਚ ਕੀ ਆ ਰਿਹਾ ਹੈ ਕਿ ਇੱਥੇ ਕ੍ਰਾਈਮ ਕਰਦੇ ਨੇ ਬੜੀ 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 ਚੋਰੀ ਹੋਈ ਨਾ ਸਾਡੇ ਰੋਹਿਤ ਟੌਪিক্যাল ਦੇ ਚੋਰੀ ਹੋਈ ਸੀ 35-40 ਲੱਖ ਰੁਪਏ ਦੀ ਅਜੇ ਤੱਕ ਉਹ ਜਿਹੜੇ ਆ ਦੋਸ਼ੀ ਫੜੇ ਨਹੀਂ ਗਏ ਉਹਦਾ ਕਾਰਨ ਕੀ ਹੈ ਕਿਉਂਕਿ ਇਹੀ ਲੋਕ ਨੇ ਜਿਹੜੇ ਕ੍ਰਾਈਮ ਕਰਦੇ ਨੇ ਔਰ ਫਿਰ ਦੁਬਾਰਾ ਆਪਣੇ ਇਲਾਕੇ ਤੋਂ 도ੜ ਜਾਂਦੇ ਨੇ ਫਿਰ 6 ਮਹੀਨਾ ਬਾਅਦ ਆਉਂਦੇ ਨੇ ਫਿਰ ਕ੍ਰਾਈਮ ਕਰਦੇ ਨੇ ਫਿਰ 도ੜ ਜਾਂਦੇ ਨੇ ਸੋ ਸੋ ਇਹਨਾਂ ਦੀ ਵੈਰੀਫਿਕੇਸ਼ਨ ਨਾਲ ਬਹੁਤ ਜ਼ਰੂਰੀ ਹੈ ਔਰ ਨਗਰਪਾਲਿਕਾ ਲਈ ਜੋ ਤੋਂ ਭੂਮਿਕਾ ਹੈ ਅਸੀਂ ਬੇਨਤੀ ਆਈ ਕਰਨਾ ਹੈ ਕਿ ਉਹ ਆਪਣੇ ਇਨਫੋਰਮ ਔਰ ਬਾਜ਼ਾਰ ਦੇ ਵਿੱਚ ਹੋ ਜੋ ਨਜਾਇਜ਼ ਐਂਟ੍ਰਾਂਚਮੈਂਟ ਰੇੜੀਆਂ ਫੜੀਆਂ ਜਿਹੜੀਆਂ ਬਿਲਕੁਲ ਨਜਾਇਜ਼ ਹੈਗੀਆਂ ਉਹ ਹ ਕਾਸਾ ਦਾ ਹਸਤੇ ਤੇ ਹਫਤੇ ਅੱਜ ਸਨਾਤਨ ਕ੍ਰਾਂਤੀ ਦਲ ਉਦਾਸਪੁਰੋਂ ਜਿਹੜਾ ਆਪਣਾ ਮੰਗ ਪੱਤਰ ਦੇਣ ਵਾਸਤੇ ਆਇਆ ਨਾ ਸ਼ਾਇਦ ਇਸ ਮਸਿਆਵਰੇ ਜਿਸ ਵਿੱਚ ਰੇੜੀਆਂ ਦੀ ਕਰੋਇਮੈਂਟਾਂ ਜਾਂ ਲੋਕਾਂ ਦੇ ਆਵਾਜ਼ਾਈ ਦੇ ਵਿੱਚ ਜੋ ਰੇੜੀਆਂ ਚੱਲ ਰਹੀਆਂ ਨੇ ਉਹ ਪ੍ਰਾਪਰ ਸਸਨ ਨਾਲ ਜਾਂ ਦੁਕਾਨਦਾਰਾਂ ਨੇ ਜਿਹੜਾ ਸਮਾਨ ਜਿਹੜਾ ਉਹ ਗਾਹ ਪ੍ਰਾਪਰ ਸਸਨਾਂ ਦੇ ਨੇ ਲਗਾਇਆ ਉਹਦੇ ਸਬੰਧੀਆਂ ਇਹਨਾਂ ਨੇ ਆ ਕੇ ਜਿਹੜੀ ਆਪਣੀ ਪ੍ਰੋਬਲਮ ਦੱਸੀ ਹੈਗੀ ਨਾ ਅਸੀਂ ਨਗਰ ਕੌਂਸਲ ਵੱਲੋਂ ਜਿਹੜੇ ਆ ਜਿਨ੍ਹਾਂ ਰੇੜੀਆਂ ਨੂੰ ਨੰਬਰ ਜਾਰੀ ਕੀਤੇ ਹੋਏ ਨਾ ਉਹਨਾਂ ਨੂੰ ਹਦਾਇਤ ਕਰਾਂਗੇ ਯੋ ਆਪਣੀ ਆਪਣੀ ਗੱਲ ਦੇ ਵਿੱਚ ਆਈਡੀ ਕਾਰਡ ਪਾ ਕੇ ਰੱਖਣ ਕਿਉਂਕਿ ਆਲਰੇਡੀ ਕਮੇਟੀ ਨੇ ਆਈਡੀ ਕਾਰਡ ਇਸ਼ੂ ਕੀਤੇ ਹੋਏ ਨੇ ਉਹਨਾਂ ਨੂੰ ਜਿਹੜੇ ਵੈਂਡਰ ਹੈਗੇ ਨਾ ਉਹਨਾਂ ਨੂੰ ਇੱਕ ਕਾਰਡ ਇਸ਼ੂ ਕੀਤੇ ਹੋਏ ਨੇ ਉਹ ਆਪਣੇ ਘਰ 'ਚ ਪਾ ਕੇ ਰੱਖਣ ਜਿਹੜੇ ਉਹਨਾਂ ਦੇ ਜਿਹੜੀਆਂ ਨਾ ਉਹਨਾਂ ਉਹੋ ਜਿਹੇ ਨੰਬਰ ਉਹਨਾਂ ਆਪਣੇ ਮੀਨੂ ਲਾ ਕੇ ਰੱਖਣ ਤਾਂ ਕਿ ਜੋ ਇਹਨਾਂ ਦੀ ਪਛਾਣ ਹੋ ਸਕੇ ਕਿ ਕਿਹੜੀ ਡੇੜੀ ਜਿਹੜੀ ਹੈ ਨਗਰ ਕੌਂਸਲ ਕੋਲ ਜਿਸੜਾ ਤੇ ਕਿਹੜੀ ਨਹੀਂ ਹੈਗੀ ਜਿਹੜੀ ਰਜਿਸਟਰ ਨਹੀਂ ਹੈਗੀ ਉਹਦੇ ਉੱਤੇ ਨਗਰ ਕੌਂਸਲ ਕਾਰਵਾਈ ਕਰੇਗੀ ਤੇ ਜਿਹੜੀ ਸ਼ਹਿਰ ਦੇ ਵਿੱਚ ਜਿੰਨੀਆਂ ਕਰੋਸ ਜਿਹੜੀ ਸਮੱਸਿਆ ਹੈ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰੇਗੀ ਔਰ ਆਰਐਲ ਪਬਲਿਕ ਜਿਹੜੀ ਆ ਕੋਈ ਪ੍ਰੋਬਲਮ ਨਾ ਆਏ